ਲੁਧਿਆਣਾ ਵਿੱਚ ਤਾਲਿਬਾਨ ਬਣਿਆ ਫੈਕਟਰੀ ਮਾਲਕ, ਤਿੰਨ ਧੀਆਂ ਸਮੇਤ ਮਾਂ ਅਤੇ ਪੁੱਤ ਦੇ ਮੂੰਹ ਕਾਲੇ ਕਰਕੇ ਘੁਮਾਇਆ। ਤਮਾਸ਼ਬੀਨ ਬਣੇ ਲੋਕ ਦੇਖਦੇ ਰਹੇ ਸ਼ਰਮਨਾਕ ਘਟਨਾ, ਗਲੇ 'ਚ ਚੋਰ ਲਿਖੀਆਂ ਤਖਤੀਆਂ ਪਾ ਘੁਮਾਇਆ ਗਲੀ ਗਲੀ। ਲੁਧਿਆਣਾ ਤੋਂ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਤਾਲਿਬਾਨ ਬਣੇ ਇੱਕ ਫੈਕਟਰੀ ਮਾਲਕ ਨੇ ਇੱਕ ਪਰਿਵਾਰ ਦੀਆਂ ਤਿੰਨ ਧੀਆਂ, ਇੱਕ ਪੁੱਤ ਅਤੇ ਉਹਨਾਂ ਦੀ ਮਾਂ ਦੇ ਮੂੰਹ ਕਾਲੇ ਕੀਤੇ ਅਤੇ ਆਂਢ ਗੁਆਂਢ ਵਿੱਚ ਘੁਮਾਇਆ। ਫੈਕਟਰੀ ਮਾਲਕ ਨੂੰ ਰੋਕਣ ਦੀ ਬਜਾਏ ਲੋਕ ਹੱਸਦੇ ਹੋਏ ਤਮਾਸ਼ਾ ਦੇਖਦੇ ਰਹੇ। ਪਰਿਵਾਰ ਦੇ ਚਾਰੇ ਮੈਂਬਰਾਂ ਦੇ ਗਲਾਂ ਵਿੱਚ ਤਖਤੀਆਂ ਪਾ ਕੇ ਉਹਨਾਂ ਦਾ ਅਪਮਾਨ ਕੀਤਾ ਗਿਆ। ਤਖਤੀਆਂ ਤੇ ਲਿਖਿਆ ਸੀ, "ਮੈਂ ਚੋਰ ਹਾਂ।" ਮੌਕੇ ਤੇ ਮੌਜੂਦ ਲੋਕਾਂ ਨੇ ਸਾਰੀ ਘਟਨਾ ਦੀ ਵੀਡੀਓ ਵੀ ਬਣਾਈ। ਥਾਣਾ ਬਸਤੀ ਜੋਧੇਵਾਲ ਦੀ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਕਰ ਰਹੀ ਹੈ। ਦਰਅਸਲ ਮਾਮਲਾ ਬਹਾਦਰਕੇ ਰੋਡ ਦੇ ਇਕਜੋਤ ਨਗਰ ਦਾ ਹੈ। ਇੱਕ ਫੈਕਟਰੀ ਵਿੱਚ ਕੰਮ ਕਰਦੇ ਇੱਕ ਪਰਿਵਾਰ, ਤਿੰਨ ਧੀਆਂ, ਪੁੱਤਰ ਅਤੇ ਮਾਂ ਨੂੰ ਲੋਕਾਂ ਨੇ ਕੱਪੜੇ ਚੋਰੀ ਕਰਨ ਦੇ ਦੋਸ਼ ਵਿੱਚ ਫੜ ਲਿਆ। ਇਸ ਤੋਂ ਬਾਅਦ ਫੈਕਟਰੀ ਮਾਲਕ ਨੇ ਸਾਰਿਆਂ ਦਾ ਮੂੰਹ ਕਾਲਾ ਕਰ ਦਿੱਤਾ। ਇਹਨਾਂ ਸਾਰਿਆਂ ਦੇ ਗਲੇ 'ਚ ਚੋਰ ਲਿਖੀਆਂ ਤਖਤੀਆਂ ਸਨ ਅਤੇ ਗਲੀਆਂ 'ਚ ਘੁਮਾਇਆ ਗਿਆ ਅਤੇ ਗਲਤ ਟਿੱਪਣੀਆਂ ਕੀਤੀਆਂ ਗਈਆਂ।
ਜੈ ਹਿੰਦ। ਅੱਜ ਸੋਸ਼ਲ ਮੀਡੀਆ ਤੇ ਨਿਊਜ਼ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੁਝ ਕੁੜੀਆਂ ਤੇ ਮੁੰਡੇ ਦੇ ਫੇਸਿਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੂੰ ਸਟਰੀਟਸ ਦੇ ਉੱਤੇ ਤੋਰਿਆ ਜਾ ਰਿਹਾ ਸੀ। ਜਦੋਂ ਇਹ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ, ਸਾਡੇ ਸੀਨੀਅਰ ਅਫਸਰ ਤੇ ਥਾਣਾ ਐਸਐਚਓ ਜੋਧੇਵਾਲ ਬਸਤੀ ਮੌਕੇ ਤੇ ਪਹੁੰਚੇ ਤੇ ਮੌਕਾ ਮੁਲਾਹਿਜ਼ਾ ਕੀਤਾ। ਹੁਣ ਤੱਕ ਦੀ ਵੈਰੀਫਿਕੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੀਪ ਗਾਰਮੈਂਟਸ ਦੀ ਹੈਗੀ ਆ, ਜਿਹਦੀ ਕਿ ਗਾਰਮੈਂਟ ਮੈਨੂਫੈਕਚਰਿੰਗ ਕਰਦੀ ਹੈ। ਇਸੀ ਫੈਕਟਰੀ ਦੇ ਮਾਲਿਕ ਤੇ ਮੈਨੇਜਰ ਨੂੰ ਜਦੋਂ ਪਤਾ ਲੱਗਿਆ ਕਿ ਫੈਕਟਰੀ ਤੇ ਕੁਝ ਕੁੜੀਆਂ ਉਹਨਾਂ ਨੂੰ ਸਸਪੈਕਟਡ ਲੱਗੀ ਕਿ ਜਿਹੜੇ ਕਿ ਚੋਰੀ ਕਰ ਰਹੇ ਹੈ, ਤੇ ਉਹਨਾਂ ਨੂੰ ਸਬਕ ਸਿਖਾਉਣ ਦੇ ਚੱਕਰ 'ਚ ਉਹਨਾਂ ਤਿੰਨਾਂ ਕੁੜੀਆਂ, ਉਹਦਾ ਭਰਾ ਤੇ ਉਹਦੀ ਮਦਰ ਦੇ ਫੇਸ ਦੇ ਉੱਤੇ ਬਲੈਕ ਇੰਕ ਲਾ ਕੇ ਉਹਨਾਂ ਨੇ ਜਿਹੜੇ ਆਲੇ ਦੁਆਲੇ ਉਹਨੂੰ ਪਬਲਿਕ ਸਟਰੀਟਸ ਦੇ ਉੱਤੇ ਤੋਰਿਆ। ਤੇ ਹੁਣ ਤੱਕ ਇਸ ਇਨਫੋਰਮੇਸ਼ਨ ਦੇ ਉੱਤੇ ਪਰਚਾ ਦਰਜ ਕੀਤਾ ਜਾ ਚੁੱਕਾ ਹੈ ਤੇ ਤਿੰਨ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ, ਜਿਨ੍ਹਾਂ ਦਾ ਕੀ ਨਾਮ ਮੁਹੰਮਦ ਕੇਸ਼, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ। Thank you.